ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਕੱਲ੍ਹ ਆਜ਼ਾਦੀ ਦਿਵਸ ਤੇ ਜਦੋਂ ਰਾਹੁਲ ਗਾਂਧੀ ਜੀ ਨੇ ਆਪਣੇ ਕਾਰਿਆਲੇ ਤੇ ਝੰਡਾ ਲਹਿਰਾਇਆ, ਤਾਂ ਉਸ ਮੌਕੇ ਤੇ ਉਹਨਾਂ ਦੇ ਨਾਲ ਸੀਗੇ ਜਗਦੀਸ਼ ਟਾਈਟਲਰ। ਹੁਣ ਸਾਨੂੰ ਸਭ ਨੂੰ ਪਤਾ ਹੈ ਕਿ ਜਗਦੀਸ਼ ਟਾਈਟਲਰ ਦਾ ਜਿਹੜੇ ਸਿੱਖਾਂ ਦੀ ਨਸਲਕੁਸ਼ੀ ਹੋਈ ਸੀ, ਉਹਦੇ 'ਚ ਕਿੰਨਾ ਵੱਡਾ ਹੱਥ ਹੈ। ਤਾਂ ਹੈਰਾਨੀ ਹੁੰਦੀ ਇਸ ਗੱਲ ਦੀ ਕਿ ਰਾਹੁਲ ਗਾਂਧੀ ਜੀ ਜੋ ਕਹਿੰਦੇ ਨੇ ਕਿ ਮੈਂ ਸਭ ਨਾਲ ਪਿਆਰ ਕਰਦਾ ਹਾਂ ਔਰ ਸਿੱਖਾਂ ਵਾਸਤੇ ਮੇਰੇ ਦਿਲ 'ਚ ਬਹੁਤ ਹਮਦਰਦੀ ਹੈ, ਪੰਜਾਬ 'ਚ ਆ ਕੇ ਇਹੋ ਜਿਹੀਆਂ ਗੱਲਾਂ ਕਰਦੇ ਨੇ, ਤੇ ਫਿਰ ਇਹ ਬੰਦਾ ਉੱਥੇ ਕੀ ਕਰ ਰਿਹਾ ਸੀਗਾ? ਸੋ ਇਹ ਸਵਾਲ ਜਿਹੜਾ ਉਹਨਾਂ ਨੂੰ ਪੁੱਛਣਾ ਬਣਦਾ ਸਾਡਾ ਕਿ ਤੁਹਾਡੀ ਕੀ ਮਜਬੂਰੀ ਹੈ, ਕੀ ਮੁਸ਼ਕਲ ਹੈ ਤੁਹਾਡੀ ਕਿ ਤੁਸੀਂ ਉਸ ਬੰਦੇ ਨੂੰ ਨਾਲ ਰੱਖਦੇ ਹੋ ਜਿਹਨੇ ਸਿੱਖਾਂ ਦਾ ਇੰਨਾ ਭਾਰੀ ਨੁਕਸਾਨ ਕੀਤਾ ਸੀਗਾ, ਚੌਰਾਸੀ ਦੇ ਦੰਗੇ ਹੋਏ ਸੀਗੇ ਔਰ ਹਜ਼ਾਰਾਂ ਲੋਕਾਂ ਨੇ ਕਿਹਾ ਆ ਕਿ ਉਹਦੇ 'ਚ ਜਗਦੀਸ਼ ਟਾਈਟਲਰ ਦਾ ਬਹੁਤ ਵੱਡਾ ਯੋਗਦਾਨ ਹੈ। ਇਹ ਅੱਗੇ ਲੱਗ ਕੇ ਜਿਹੜੀਆਂ ਸੀਗੀਆਂ ਭੀੜਾਂ ਸੀ, ਉਹਨਾਂ ਨੂੰ ਕਹਿ ਰਿਹਾ ਸੀਗਾ, ਉਹਨਾਂ ਨੂੰ ਅੱਗੇ ਵੱਧ ਕੇ ਸਿੱਖਾਂ ਦਾ ਨੁਕਸਾਨ ਕਰਨ ਵਾਸਤੇ ਕਹਿ ਰਿਹਾ ਸੀਗਾ। ਸੋ ਮੈਂ ਇਹੀ ਸਵਾਲ ਮੈਂ ਦੁਬਾਰਾ ਪੁੱਛਣ ਲੱਗਾ ਕਿ ਸਾਡੇ ਜਿਹੜੇ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਸਾਹਿਬ ਨੇ, ਇਹ ਵੀ ਉੱਥੇ ਹਾਜ਼ਰ ਸੀਗੇ, ਤਾਂ ਕੀ ਇਹਨਾਂ ਨੂੰ ਇਹਨਾਂ ਦਾ ਕੋਈ ਦੱਸਣਾ ਨਹੀਂ ਬਣਦਾ ਰਾਹੁਲ ਗਾਂਧੀ ਜੀ ਨੂੰ ਕਿ ਰਾਹੁਲ ਗਾਂਧੀ ਜੀ, ਅਸੀਂ ਇਹੋ ਜਿਹੇ ਬੰਦੇ ਨਾਲ ਨਾ ਰੱਖੀਏ? ਇਹ ਸਵਾਲ ਇਹਨਾਂ ਨੂੰ ਕਰਨੇ ਬਣਦੇ ਨੇ ਔਰ ਇਹਨਾਂ ਦੇ ਸਾਨੂੰ ਜਵਾਬ ਵੀ ਦੇਣੇ ਬਣਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।